ਬਾਈ ਪ੍ਰਦੀਪ, ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਜਿਵੇਂ ਜਿਹੜੀਆਂ ਹੁਣ ਸਰਦੀ 'ਚ ਗਾਵਾਂ ਸੂਣ ਵਾਲੀਆਂ ਨੇ, ਉਹਨਾਂ ਨੂੰ ਕੀ ਚੀਜ਼ ਦੇਣੀ ਚਾਹੀਦੀ ਆ?
ਪਤਾ ਕੀ ਚੱਕਰ ਆ, ਜਿਹੜੀ ਤਾਂ ਗਾਂ ਦੇ ਦਿਨ ਪਏ ਨੇ ਵੀ ਮੰਨ ਲਓ ਆਪਾਂ ਨੂੰ ਪਤਾ ਵੀ 20 ਦਿਨ ਪਏ ਨੇ।
ਹਾਂ।
ਜਿਹੜੀ ਤਾਂ ਪਹਿਲਣ ਵੱਛੀ ਆ, ਜੇ ਕਿਸੇ ਨੇ ਰਿਜ਼ਲਟ ਕੱਢ ਕੇ ਦੇਖਣਾ, ਹਾਂ।
ਅੱਛਾ।
ਜਿਹੜੀ ਪਲੂਣ ਵੱਛੀ ਆ ਬਾਈ, ਉਹਨੂੰ ਨਾ ਅਲਸੀ ਦੇ ਤੇਲ ਦਾ ਕੜਾਹ ਕਰਕੇ ਖਵਾਇਆ ਜਾਵੇ।
ਠੀਕ ਹੈ ਜੀ।
15 ਦਿਨ ਖਵਾ ਦੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਵੀ ਇੰਨੀ ਸੋਹਣੀ ਤਿਆਰ ਹੋਊਗੀ, ਜਿੱਦਾਂ ਆਪਾਂ ਕਹਿੰਦੇ ਵੀ V5 ਇੱਕ ਦਿਨ ਛੱਡ ਕੇ ਲਾ ਲਓ।
ਹਾਂਜੀ।
V5 ਨਾਲੋਂ ਜ਼ਿਆਦਾ ਰਿਜ਼ਲਟ ਮਿਲੂ।
ਠੀਕ ਹੈ ਜੀ।
ਪਰ ਦੇਣਾ ਉਹ ਸ਼ਾਮ ਦੇ ਟਾਈਮ ਆ, ਜਿਵੇਂ ਮੰਨ ਲਾ 3 ਕੁ ਵਜੇ ਪਾਣੀ ਪਿਲਾਤਾ।
ਠੀਕ ਹੈ ਜੀ।
ਉਦੋਂ ਬਾਅਦ ਜਦੋਂ ਉਹ ਕੜਾਹ ਦੇਤਾ, ਫਿਰ ਪਾਣੀ ਨਹੀਂ ਪਿਆਉਣਾ।
ਠੀਕ ਆ ਬਾਈ।
ਬਾਹਰੇ ਨਹੀਂ ਰੱਖਣੀ।
ਠੀਕ ਆ, ਧੌਂਸਾਂ ਲੱਗ ਜਾਂਦੀ ਹਾਂ।
ਅੰਦਰ ਆ, ਸੱਤ ਥੱਲੇ ਰੱਖਣੀ ਆ। ਪਰ ਇੱਕ ਚੀਜ਼ ਦਾ ਆਪਣਾ ਦਾਅਵਾ ਹੈਗਾ ਇਹ ਚੀਜ਼ ਦਾ, ਕੋਈ ਭਰਾ ਪਹਿਲਣ ਵੱਛੀ ਦੇ ਅਜਮਾ ਕੇ ਦੇਖ ਲੇ, ਅਲਸੀ ਦਾ ਤੇਲ, ਕਣਕ ਦੇ ਆਟੇ 'ਚ ਪਾ ਕੇ, ਮੰਨ ਕੇ ਵੀ ਉਦੋਂ ਬਾਅਦ ਦੇਵੇ ਉਹਨੂੰ ਲਗਾਤਾਰ 15 ਦਿਨ, ਜੇ 20 ਦਿਨ ਦੇ ਸਕਦਾ ਤਾਂ ਸਭ ਤੋਂ ਬੈਸਟ ਆ।
ਹਾਂ। ਹਾਂ। ਠੀਕ ਹੈ ਜੀ।
ਪਰ ਰਿਜ਼ਲਟ ਇੰਨਾ ਮਿਲੂ, ਜਿਵੇਂ ਹੁਣ ਪਹਿਲਣ ਵੱਛੀ ਆਪਣੇ ਕੋਲ ਆਈ ਆ, ਦੇਖ ਚੌਗੀ।
ਅੱਛਾ ਜੀ।
ਇਹਨੂੰ ਅੱਜ ਤੋਂ ਆਪਾਂ ਚਾਲੂ ਕਰ ਦਾਂਗੇ, ਜਿੱਦਣ ਵਿਕ ਚਾਹੇ ਅੱਜ ਜਾਵੇ, ਚਾਹੇ 10 ਦਿਨਾਂ ਨੂੰ ਵਗ ਜੇ।
ਠੀਕ ਹੈ।
ਪਰ ਜਿੱਦਣ ਹੁਣ ਇਹ ਵੱਛੀ ਦੇ ਇੱਧਰ ਪਿੱਛੇ ਆ ਕੇ ਦੇਖ ਵੀ ਇਹ ਵੱਛੀ ਦੀ ਲੇਵੇ ਦੀ ਕੁਆਲਿਟੀ ਕਿੱਦਾਂ ਦੀ ਹੈ, ਕਰਮ ਵਾਲੀ ਦੀ, ਪਲੂਣ ਦੀ।
ਠੀਕ ਹੈ ਜੀ।
ਪਰ ਜਿੱਦਣ ਇਹਨੂੰ 20 ਦਿਨਾਂ ਨੂੰ ਸਮਾਨ ਦੇ ਕੇ, ਇੱਧਰ ਦੇਖ ਨਿਗਾਹ ਮਾਰ।
ਹਾਂਜੀ।
ਕਿੱਦਾਂ ਦੀ ਉੱਪਰੋਂ ਸਟਾਰਟ ਕਿੱਥੋਂ ਹੁੰਦਾ ਇਹਦਾ।
ਕਿੰਨੇ ਟਾਈਮ ਦੀ ਕੱਚੀ ਆ ਬਈ ਇਹ?
ਇਹ ਹਲੇ 26 ਤਰੀਕ ਨੂੰ ਦਿਨ ਪੂਰੇ ਇਹਦੇ।
ਅੱਛਾ ਜੀ।
ਪਰ ਹੁਣ ਜਿਵੇਂ ਇਹ ਵੱਛੀ ਦੀ ਲੇੜ ਦੇਖ ਕਿੱਥੋਂ ਸਟਾਰਟ, ਉਰੋਂ ਲੇਵਾ ਸਟਾਰਟ ਹੁੰਦਾ ਕਰਮ ਵਾਲੀ, ਅਸਲ ਵੱਛੀ ਆ 30 ਕਿਲੋ ਵਾਲੀ।
ਠੀਕ ਹੈ ਜੀ।
ਜਦੋਂ ਇਹ ਜਿਵੇਂ ਹੁਣ ਵੱਛੀ ਤਿਆਰ ਕਰਨੀ ਆ, ਜਿਵੇਂ ਦੂਜਾ ਸੂਆ ਵਹਿੜ ਆ, ਉਹਨੂੰ ਅਲਸੀ ਦਾ ਤੇਲ ਨਹੀਂ ਕੰਮ ਕਰਦਾ।
ਹਾਂ। ਠੀਕ ਹੈ ਜੀ।
ਉਹਨੂੰ ਘਿਓ ਪਾ ਦੇ ਦੇਸੀ।
ਠੀਕ ਹੈ ਜੀ।
15 ਕੁ ਦਿਨ ਦੇਸੀ ਘਿਓ ਦੇ ਦੇ।
ਠੀਕ ਹੈ ਜੀ।
ਤੇ ਟ੍ਰਾਂਜੈਕਸ਼ਨ ਪਲੱਸ ਦੇ ਦੇ। ਪਰ ਫਿਰ ਗਾਂ ਦੀ ਤਿਆਰੀ ਵੀ ਵੇਖਿਓ ਤੇ ਦੁੱਧ ਵੀ ਦੇਖਿਓ ਕਿੰਨਾ ਵਧੀਆ। ਪਰ ਜੇ ਅਲਸੀ ਦਾ ਤੇਲ ਦੂਜੇ ਸੂਏ ਵਾਲੀ ਨੂੰ ਕੰਮ ਨਹੀਂ ਕਰਦਾ।
ਠੀਕ ਆ, ਕੱਚਾ ਵੀ ਜ਼ਰੂਰੀ ਆ ਬਈ ਥੱਲੇ?
ਕੱਚਾ ਤਾਂ ਬਾਈ ਐਂ ਆ, ਇੱਕ ਤਾਂ ਗਾਵਾਂ ਜਿਵੇਂ ਹੁਣ ਰੈਸਟ ਕਰਦੀਆਂ ਨੇ, ਆਪਣੇ ਨਾਲ ਗਾਵਾਂ ਹਰੇਕ ਭਰਾ ਦੇ ਪੱਕਾ ਹੈਗਾ।
ਹਾਂਜੀ।
ਪਰ ਕੱਚੇ ਜਿਵੇਂ ਹੁਣ ਗਾਵਾਂ ਦਾਣਾ ਦੂਣਾ ਖਾ ਕੇ ਬਹਿ ਜਾਂਦੀਆਂ ਨੇ ਡੱਕ ਕੇ।
ਹਾਂ। ਹਾਂ।
ਮੰਨ ਲਾ ਵੀ ਪੂਰਾ ਵਧੀਆ ਬਣ ਜਾਂਦੀ ਆ, ਰੈਸਟ ਕਰ ਜਾਂਦੀ ਆ।
ਠੀਕ ਆ ਜੀ।
ਜਦੋਂ ਗਾਂ ਸੂੰਦੀ ਆ, ਪੱਕੇ ਉੱਤੇ ਨਾ ਬੱਚੇ ਤਿਲਕ ਤਿਲਕ ਆਪ ਹੀ ਡਿੱਗੀ ਜਾਂਦੇ ਨੇ, ਵੱਛੇ ਵੱਛੀਆਂ।
ਹਾਂ। ਠੀਕ ਆ ਬਾਈ।
ਇਹਦੇ ਉੱਤੇ ਜਦੋਂ ਗਾਂ ਸੂ ਪਈ, ਅਜਮਾ ਕੇ ਦੇਖ ਲੇ ਕੋਈ ਭਰਾ, 20 ਮਿੰਟਾਂ ਬਾਅਦ ਬੱਚਾ ਖੜਾ ਹੋ ਜੂ।
ਹਾਂ। ਠੀਕ ਆ ਜੀ।
ਹਾਂ।
ਬਾਕੀ ਆਪਣੇ ਵਾਲਾ ਕੰਮ ਆ ਜਿਵੇਂ ਆਪਾਂ ਪੋਲਾ ਗੱਦਾ ਭਾਲਦੇ ਆ ਥੱਲੋਂ।
ਬਾਕੀ ਬਾਈ ਜਿਵੇਂ ਪਤਾ ਦੇਖੋ, ਸਿੱਖਣ ਨਾਲ ਹੀ ਸਭ ਕੁਝ ਮਿਲਦਾ, ਅੰਦਰੋਂ ਸਿੱਖ ਕੇ ਕੋਈ ਨਹੀਂ ਆਉਂਦਾ।
ਠੀਕ ਹੈ ਜੀ।
ਆਪਾਂ ਨੂੰ ਵੀ ਗਾਹਾਂ ਦੀ ਗਾਹਾਂ ਭਰਾਵਾਂ ਤੋਂ ਮੈਂ ਹੁਣ ਵੀ ਸਿੱਖਦਾ।
ਠੀਕ ਹੈ ਜੀ।
ਜਿੰਨੇ ਵੀ ਬੰਦੇ ਆਪਣੇ ਕੋਲੇ ਆਉਂਦੇ ਨੇ, ਜਿਹੜੇ ਭਰਾ ਰਿਜ਼ਲਟ ਦੇ ਵੀ ਆ ਬਾਈ ਆਹ ਚੀਜ਼ ਵਰਤੋ, ਆਪਾਂ ਹਰ ਚੀਜ਼ ਕਰਨੀ ਤਾਂ ਆਪਣੀ ਮਰਜ਼ੀ ਆ, ਪਰ ਹਰੇਕ ਬੰਦੇ ਤੋਂ ਆਪਾਂ ਸਿੱਖਦੇ ਆ।
ਠੀਕ ਹੈ ਜੀ। ਹਾਂ ਜੀ। ਹਾਂ ਜੀ। ਠੀਕ ਆ।
ਕਿਉਂਕਿ ਬਾਈ ਗਿਆਨ ਆ ਜਿਹੜਾ ਇਹ ਆਪਣੇ ਅੱਗੇ ਤੋਂ ਸਿੱਖਣ ਨੂੰ ਮਿਲਦਾ।
ਠੀਕ ਆ ਜੀ।
ਕੋਈ ਵੀ ਭਰਾ ਇਹ ਚੀਜ਼ ਦਾ ਆਪਣਾ ਦਾਅਵਾ ਹੈਗਾ, ਜੇ ਰਿਜ਼ਲਟ ਨਾ ਮਿਲੇ ਆਪਣੇ ਕੋਲੇ ਆ ਕੇ ਖੜ ਜੇ, ਜੇ ਅਲਸੀ ਦਾ ਤੇਲ ਨਾ ਰਿਜ਼ਲਟ ਦੇਵੇ ਪਹਿਲਣਾਂ ਵੱਛੀਆਂ ਨੂੰ।
ਠੀਕ ਆ ਬਾਈ। ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਦੋਸਤੋ।
ਧੰਨਵਾਦ ਜੀ।
ਧੰਨਵਾਦ ਸਾਰੇ ਭਰਾਵਾਂ ਦਾ, ਆਪਾਂ ਨੂੰ ਦੇਖਣ ਵਾਲਿਆਂ ਨੂੰ, ਪਿਆਰ ਕਰਨ ਵਾਲਿਆਂ ਨੂੰ।